ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸਮਸ ਦੇ ਦਿਨ ਚੱਲਦੇ ਨੇ। ਈਸਾਈ ਭਰਾਵਾਂ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰ ਮੈਂ ਕੁਝ ਸਾਡੀ ਸਿੱਖ ਕੌਮ ਦੇ ਵਿੱਚ ਘੜੰਮ ਚੌਧਰੀ ਆਪੇ ਬਣੇ ਹੋਏ ਨੇ, ਉਹਨਾਂ ਦੀ ਕਰਤੂਤ ਤੁਹਾਨੂੰ ਦੱਸਣੀ ਹੈ। ਧਮਕੀਆਂ ਦਿੰਦੇ ਨੇ ਭਿੰਡਰਾਂ ਵਾਲੇ ਦੀਆਂ, ਕਹਿੰਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਸਿੱਖ ਕੌਮ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ ਤੇ ਈਸਾਈਆਂ ਦੇ ਪ੍ਰੋਗਰਾਮ ਬੰਦ ਕਰਵਾ ਰਹੇ ਨੇ। ਤੁਸੀਂ ਕਹਿੰਦੇ ਸਪੀਕਰਾਂ ਦੇ ਵਿੱਚ ਉੱਚੀ ਆਵਾਜ਼ ਕਰਕੇ ਕ੍ਰਿਸਮਸ ਮਨਾ ਰਹੇ ਹੋ, ਜਾਣੀ ਕਿ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਵਾਸਤੇ ਖਲਰ ਪਾਇਆ ਜਾ ਰਿਹਾ। ਆ ਇੱਕ ਜੋਗੇ ਦਾ ਹੈਗਾ ਸੀਰਾ ਜਿਹਾ, ਉਹ ਜਿਹੜਾ ਮਲੰਗ ਪਿੰਡ ਵਾਲਿਆਂ ਤੋਂ ਪਹਿਲਾਂ ਛਿੱਤਰ ਖਾ ਕੇ ਹਟਿਆ, ਕੁਝ ਹੋਰ ਨੇ, ਉਹ ਜਾ ਕੇ ਪ੍ਰੋਗਰਾਮ ਬੰਦ ਕਰਾਉਂਦੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਇਹ ਇਤਰਾਜ਼ ਕਰਦੇ ਹੋ ਕਿ ਤੁਸੀਂ ਵੱਡੇ ਸਪੀਕਰ ਲਾ ਕੇ ਕ੍ਰਿਸਮਸ ਦੇ ਦਿਨਾਂ ਵਿੱਚ ਈਸਾਈ ਭਾਈਚਾਰੇ ਨੂੰ ਕਹਿੰਦੇ ਹੋ ਕਿ ਪ੍ਰੋਗਰਾਮ ਕਰ ਰਹੇ ਹੋ ਤੁਸੀਂ, ਸਪੀਕਰ ਬੰਦ ਕਰੋ, ਉਦੋਂ ਅਸੀਂ ਆਪਣੇ ਮੰਜੇ ਥੱਲੇ ਸੋਟਾ ਕਿਉਂ ਨਹੀਂ ਮਾਰਦੇ? ਅਸੀਂ ਜਿਹੜੇ ਸਾਡੇ ਲੋਕ ਹੁੱਲੜਬਾਜ਼ੀ ਕਰਦੇ ਨੇ, ਟਰੈਕਟਰਾਂ 'ਤੇ ਵੱਡੇ ਬੂਫਰ ਲਾ ਕੇ, ਡੀਜੇ ਵਜਾ ਕੇ, ਲੰਗਰਾਂ 'ਤੇ ਡੀਜੇ ਲਾ ਕੇ ਲੈ ਕੇ ਜਾਂਦੇ ਆ। ਆਹ ਹੁਣ ਮੂਹਰੇ ਹੋਲਾ ਮਹੱਲਾ ਆ ਜਾਣਾ ਤੇ ਆਹ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ, ਤੇ ਅਸੀਂ ਕਿੰਨਾ ਕੁ ਸਮਰਪਿਤ ਹਾਂ ਸ਼ਹੀਦੀ ਦਿਹਾੜਿਆਂ ਨੂੰ? ਤੁਸੀਂ ਹਰੇਕ ਟਰੈਕਟਰ 'ਤੇ ਵੱਡੇ ਡੀਜੇ ਸਪੀਕਰ ਲਾਏ ਹੋਏ ਨੇ, ਬੂਫਰ ਲਾਏ ਹੋਏ ਨੇ, ਉਹਨਾਂ ਬਾਰੇ ਕੀ ਖਿਆਲ ਹੈ? ਇੱਕ ਮੈਂ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹ ਪੰਜਾਬ ਇਕੱਲੇ ਭਿੰਡਰਾਂ ਵਾਲੇ ਦਾ ਨਹੀਂ ਹੈਗਾ। ਇਹ ਪੰਜਾਬ ਦੇ ਵਿੱਚ ਸਾਰੇ ਮਜ਼ਹਬਾਂ ਦੇ ਲੋਕ ਵੱਸਦੇ ਆ, ਭਾਵੇਂ ਈਸਾਈ ਹੋਣ, ਭਾਵੇਂ ਹਿੰਦੂ ਹੋਣ, ਭਾਵੇਂ ਮੁਸਲਮ ਹੋਣ, ਭਾਵੇਂ ਸਿੱਖ ਹੋਣ, ਸਭ ਦਾ ਸਾਂਝਾ ਪੰਜਾਬ ਹੈ। ਅਸੀਂ ਕਬਜ਼ਾ ਨਹੀਂ ਕੀਤਾ ਹੋਇਆ ਪੰਜਾਬ 'ਤੇ। ਇਹ ਜਿਹੜੇ ਆਪੇ ਬਣੇ ਚੌਧਰੀ ਨੇ ਨਾ ਸਿੱਖ ਕੌਮ ਦੇ ਵਿੱਚ, ਹਾਲਾਂਕਿ ਇਹਨਾਂ ਦਾ ਸਾਹਿਬਜ਼ਾਦਿਆਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ, ਸਿਰ ਤੇ ਕੇਸ ਨਹੀਂ ਹੈਗੇ, ਮੂੰਹ ਤੇ ਦਾੜ੍ਹੀ ਨਹੀਂ ਹੈਗੀ, ਨਾ ਪੱਗ ਬੰਨ੍ਹਦੇ ਨੇ, ਧੰਦੇ ਆਪੋ ਆਪਣੇ ਕਰੀ ਜਾਂਦੇ ਆ। ਤੇ ਫਿਰ ਜਾ ਕੇ ਕਹਿਣਗੇ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ, ਇਹ ਕਹਿੰਦੇ ਆ। ਮੈਂ ਇੱਕ ਬੇਨਤੀ ਕਰ ਦਿੰਦਾ, ਜਿਹੜੇ ਵੀ ਲੋਕ ਧਰਮ ਦੇ ਨਾਂ ਤੇ ਮਾਹੌਲ ਖਰਾਬ ਕਰਦੇ ਨੇ ਨਾ, ਆਹ ਜਿਹੜੇ ਭਿੰਡਰਾਂ ਵਾਲੇ ਦੇ ਨਾਅਰੇ ਲਾਉਂਦੇ ਖਾਸ ਕਰਕੇ, ਇਹਨਾਂ ਨੂੰ ਬੇਨਤੀ ਹੈ, ਜਦੋਂ ਪੁਲਿਸ ਨੇ ਮੂਧੇ ਪਾ ਕੇ ਪਟਾ ਫੇਰਿਆ ਤੇ ਪਰਚਾ ਪਾ ਕੇ ਅੰਦਰ ਕੀਤੇ ਨਾ, ਫਿਰ ਭਿੰਡਰਾਂ ਵਾਲੇ ਨੇ ਨਹੀਂ ਆਉਣਾ ਛਡਾਉਣ ਵਾਸਤੇ। ਭਿੰਡਰਾਂ ਵਾਲਾ ਥਾਣੇ ਨਹੀਂ ਆਊਗਾ, ਇਹ ਚੇਤੇ ਰੱਖਿਓ ਗੱਲ। ਤੁਹਾਡੀਆਂ ਫੁਕਰੀਆਂ ਨੇ ਕੌਮ ਦਾ ਬੇੜਾ ਗਰਕ ਕਰਕੇ ਰੱਖਤਾ। ਇੱਕ ਗੱਲ ਹੋਰ ਦੱਸੋ ਵੀ ਅਸੀਂ ਸਿੱਖ ਹੋ ਕੇ ਵੱਡੇ ਵੱਡੇ ਕੀਰਤਨ ਦਰਬਾਰ ਕਰ ਰਹੇ ਹਾਂ, ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਕੋਈ ਈਸਾਈ, ਹਿੰਦੂ, ਮੁਸਲਮ ਸਾਡੇ ਪ੍ਰੋਗਰਾਮਾਂ ਵਿੱਚ ਆ ਕੇ ਖਲਲ ਪਾਉਂਦਾ? ਕੋਈ ਸਾਨੂੰ ਆ ਕੇ ਕਹਿੰਦਾ ਕਿ ਤੁਸੀਂ ਸਪੀਕਰ ਬੰਦ ਕਰ ਲਓ? ਆ ਵਿੱਚ ਪਿੰਡਾਂ ਦੇ ਵਿੱਚ ਨਾ ਪੰਜ ਪੰਜ ਛੇ ਛੇ ਗੁਰਦੁਆਰੇ ਆ, 4 ਵਜੇ ਸਪੀਕਰ ਲਾ ਦਿੰਦੇ ਨੇ। ਕੋਈ ਜਪਜੀ ਸਾਹਿਬ ਪੜ੍ਹਦਾ ਹੁੰਦਾ, ਕੋਈ ਸੁਖਮਨੀ ਸਾਹਿਬ ਪੜ੍ਹਦਾ ਹੁੰਦਾ, ਕੋਈ ਕਥਾ ਕਰੀ ਜਾਂਦਾ, ਕੋਈ ਕੀਰਤਨ ਕਰੀ ਜਾਂਦਾ। ਤੇ ਇਹ ਸਾਨੂੰ ਅਲਾਉਡ ਹੈਗਾ? ਮੈਂ ਜਿਹੜੇ ਵੀ ਬੰਦੇ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ, ਉਹਨਾਂ ਨੂੰ ਬੇਨਤੀ ਹੈ, ਜੇ ਤੁਸੀਂ ਧਰਮ ਨੂੰ ਮੰਨਦੇ ਹੋ ਨਾ, ਤੁਹਾਡੇ ਆਪਣੇ ਕਮਾਉਣ ਦੀ ਗੱਲ ਹੈ, ਪੜ੍ਹੋ ਬਾਣੀ, ਤੁਹਾਨੂੰ ਕੌਣ ਰੋਕਦਾ ਹੈ? ਕੀਰਤਨ ਕਰੋ, ਤੁਸੀਂ ਲਾਓ ਸਪੀਕਰ, ਤੁਹਾਨੂੰ ਕੌਣ ਰੋਕਦਾ ਹੈ? ਪਰ ਈਸਾਈਆਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਪ੍ਰੋਗਰਾਮ ਨਹੀਂ ਕਰ ਸਕਦੇ, ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਆ। ਤੁਹਾਡੇ ਨਾਲੋਂ ਨਾ ਅਗਲਾ ਵੱਧ ਸਤਿਕਾਰ ਕਰਦਾ ਗੁਰਬਾਣੀ ਦਾ ਵੀ ਤੇ ਸ਼ਹੀਦੀ ਦਿਹਾੜਿਆਂ ਦਾ ਵੀ। ਤੁਸੀਂ ਤਾਂ ਇੱਕ ਧੰਦਾ ਬਣਾਇਆ ਹੋਇਆ, ਅਸੀਂ ਨਸ਼ਾ ਛਡਾਉਂਦੇ ਹਾਂ ਜੀ, ਅਸੀਂ ਨੌਜਵਾਨਾਂ ਨੂੰ ਅਵੇਅਰ ਕਰਦੇ ਹਾਂ ਜੀ। ਤੁਸੀਂ ਕੁਛ ਨਹੀਂ ਕਰਦੇ, ਨਾ ਤੁਸੀਂ ਨਸ਼ਾ ਛਡਾਉਂਦੇ ਹੋ, ਨਾ ਤੁਸੀਂ ਨੌਜਵਾਨੀ ਲਈ ਕੁਛ ਕਰਦੇ ਹੋ। ਤੁਹਾਡੇ ਚੱਲਦੇ ਨੇ ਧੰਦੇ, ਹੋਰ ਕੋਈ ਕੁਛ ਨਹੀਂ ਹੈਗਾ। ਮੈਂ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਈਸਾਈ ਭਰਾ ਨੇ ਕ੍ਰਿਸਮਸ ਦੇ ਦਿਨ ਚੱਲਦੇ ਨੇ, ਉਹ ਮਨਾਓ, ਆਪਣੇ ਸਮਾਗਮ ਕਰੋ, ਪਰ ਜਦੋਂ ਕੋਈ ਇਹੋ ਜਿਹੇ ਖੜਕੰਜਰ ਆਉਂਦੇ ਨੇ ਨਾ, ਫੜ ਕੇ ਛਿੱਤਰ ਵੀ ਫੇਰੋ ਇਕੱਠੇ ਹੋ ਕੇ। ਇਕੱਲੇ ਈਸਾਈਆਂ ਦੀ ਗੱਲ ਨਹੀਂ, ਮੈਂ ਸਾਰਿਆਂ ਨੂੰ ਕਹਿ ਰਿਹਾ, ਜਿਹੜਾ ਵੀ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਖਲਲ ਪਾਉਂਦਾ, ਉਹਦੇ ਛਿੱਤਰ ਫਿਰਨਾ ਚਾਹੀਦਾ। ਇਹ ਕੌਮ ਦੇ ਨਾ ਘੜੰਮ ਚੌਧਰੀ ਬਣੇ ਹੋਏ ਨੇ, ਲੈਣਾ ਨਹੀਂ ਦੇਣਾ ਨਹੀਂ, ਬਸ ਜਾ ਕੇ ਭਿੰਡਰਾਂ ਵਾਲਾ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਕਾਹਦੇ ਲਈ ਬਈ? ਤੁਸੀਂ ਗੁੰਡਾਗਰਦੀ ਕਰਨੀ ਹੈ? ਇਹ ਗੁੰਡਾ ਰਾਜ ਹੈ। ਸਾਬਤ ਕਰਨਾ ਚਾਹੁੰਦੇ ਹੋ ਵੀ ਭਿੰਡਰਾਂ ਵਾਲੇ ਦੇ ਨਾਂ ਤੇ ਅਸੀਂ ਗੁੰਡਾਗਰਦੀ ਕਰੀਏ, ਖਾਲਿਸਤਾਨ ਦੇ ਨਾਂ ਤੇ ਅਸੀਂ ਗੁੰਡਾਗਰਦੀ ਕਰੀਏ? ਜੇ ਅਗਲੇ ਗੁਰਦੁਆਰੇ ਆ ਜਾਣ ਇਕੱਠ ਕਰਕੇ ਵੀ ਤੁਸੀਂ ਸਪੀਕਰ ਬੰਦ ਕਰੋ, ਫੇਰ ਡੀਸੀ ਨੂੰ ਐਪਲੀਕੇਸ਼ਨ ਦੇ ਕੇ ਗੁਰਦੁਆਰੇ ਦਾ ਸਪੀਕਰ ਬੰਦ ਕਰਵਾਇਆ ਜਾ ਸਕਦਾ ਹੈ। ਸਮਝਦੇ ਹੋ ਚੀਜ਼ ਨੂੰ? ਤੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਦੇਖੋ, ਉੱਥੇ ਕੋਈ ਸਪੀਕਰ ਬਾਹਰ ਨਹੀਂ ਲਾ ਸਕਦਾ, ਗੁਰਦੁਆਰੇ ਦੇ ਅੰਦਰ ਅੰਦਰ ਲਾ ਸਕਦਾ, ਤੁਸੀਂ ਬਾਹਰ ਆਵਾਜ਼ ਨਹੀਂ ਜਾ ਸਕਦੀ। ਇਹ ਸੱਚਾਈ ਹੈ। ਤੇ ਜੇ ਕੈਨੇਡਾ ਅਮਰੀਕਾ ਵਾਲੇ ਈਸਾਈ ਕਹਿਣ, ਉਹ ਪਾਦਰੀ ਕਹਿਣ ਵੀ ਤੁਸੀਂ ਇੱਥੇ ਪ੍ਰੋਗਰਾਮ ਨਹੀਂ ਕਰ ਸਕਦੇ, ਤੁਸੀਂ ਨਗਰ ਕੀਰਤਨ ਨਹੀਂ ਕਰ ਸਕਦੇ, ਫਿਰ ਕੀ ਬਣੂ? ਉਹਨਾਂ ਦੇ ਆਪਣੇ ਮੁਲਕ ਨੇ ਤੇ ਅਸੀਂ ਗੁੰਡਾਗਰਦੀ ਕਰਨੋਂ ਹਟਦੇ ਨਹੀਂ। ਜਿਹੜੇ ਵੀ ਇਹ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਨਾ, ਕਿਸੇ ਦਾ ਪ੍ਰੋਗਰਾਮ ਰੁਕਵਾਉਂਦੇ, ਇਹਨਾਂ ਦੇ ਛਿੱਤਰ ਫੇਰਨਾ ਚਾਹੀਦਾ ਚੰਗੀ ਤਰ੍ਹਾਂ। ਪੰਜਾਬ ਦਾ ਮਾਹੌਲ ਇਹ ਖਰਾਬ ਕਰਦੇ ਆ, ਹੋਰ ਕੁਝ ਨਹੀਂ। ਇਹ ਬੇਨਤੀ ਹੈ। ਔਰ ਈਸਾਈ ਭਰਾਵਾਂ ਨੂੰ ਕਹਿ ਲਈਏ ਕ੍ਰਿਸਮਸ ਦੀਆਂ ਮੁਬਾਰਕਾਂ, ਖੁਸ਼ ਰਹੋ। ਪੰਜਾਬ ਇਕੱਲੇ ਸਿੱਖਾਂ ਦਾ ਨਹੀਂ, ਸਭ ਦਾ ਸਾਂਝਾ ਪੰਜਾਬ ਹੈ। ਅਸੀਂ ਠੇਕਾ ਨਹੀਂ ਲਿਆ ਹੋਇਆ। ਇਹ ਗੱਲ ਮੈਂ ਲਾਸਟ ਕਹਿਣੀ ਹੈ, ਬੜੀ ਕੌੜੀ ਹੈ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਈਸਾਈ ਨਸ਼ੇ ਦੇ ਨਾਲ ਮਰਿਆ ਹੋਵੇ, ਕੋਈ ਹਿੰਦੂ ਨਸ਼ੇ ਨਾਲ ਮਰਿਆ ਹੋਵੇ, ਦੇਖਿਆ ਤੁਸੀਂ ਕਦੇ? ਕੋਈ ਮੁਸਲਮ ਮਰਿਆ ਹੋਵੇ ਨਸ਼ੇ ਨਾਲ, ਦੇਖਿਆ ਤੁਸੀਂ ਕਦੇ? ਅਸੀਂ ਮਰਦੇ ਹਾਂ, ਅਸੀਂ ਸਿੱਖ ਹਾਂ ਜੀ, ਅਸੀਂ ਪੰਜਾਬੀ ਹਾਂ ਜੀ। ਸ਼ਰਮ ਨਹੀਂ ਆਉਂਦੀ ਸਾਨੂੰ? ਜਿੰਨੀ ਗੁੰਡਾਗਰਦੀ ਤੁਸੀਂ ਕਰਦੇ ਹੋ ਨਾ, ਓਨੀ ਤਾਂ ਔਰੰਗਜ਼ੇਬ ਦੇ ਲਈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਵੀ ਇਹ ਸ਼ਬਦਾਵਲੀ ਨਹੀਂ ਵਰਤੀ। ਔਰੰਗਜ਼ੇਬ ਨੇ ਕੀ ਕੀ ਅੱਤਿਆਚਾਰ ਕੀਤਾ ਸਾਡੇ ਗੁਰੂ ਸਾਹਿਬ ਦੇ ਨਾਲ, ਸਾਡੇ ਸਾਹਿਬਜ਼ਾਦਿਆਂ ਦੇ ਨਾਲ। ਐਨੀ ਦੁਸ਼ਮਣੀ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਦੇ ਨਾਲ ਨਹੀਂ ਪਾਲੀ, ਜਿੰਨੀ ਤੁਸੀਂ ਸਿੱਖ ਕੌਮ ਦੇ ਵਿੱਚ ਹੋ ਕੇ ਘੜਾਮ ਚੌਧਰੀ ਬਣ ਕੇ ਗੁੰਡਾਗਰਦੀ ਕਰ ਰਹੇ ਹੋ, ਦੁਸ਼ਮਣੀ ਪਾ ਰਹੇ ਹੋ ਲੋਕਾਂ ਦੇ ਨਾਲ। ਇਹ ਬੇਨਤੀ ਹੈ, ਅਕਲ ਤੋਂ ਕੰਮ ਲਓ ਮਾੜਾ ਮੋਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।